ਸਤਿ ਸ਼੍ਰੀ ਅਕਾਲ ਜੀ, Australia Bulletin ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਸ਼ੁਰੂਆਤ ਕਰ ਲੈਂਦੇ ਹਾਂ ਸੁਰਖੀਆਂ ਦੇ ਨਾਲ। ਜਿੱਤ ਤੋਂ ਬਾਅਦ ਪ੍ਰਧਾਨ ਮੰਤਰੀ ਦੇ ਵੱਲੋਂ ਮੰਤਰੀ ਮੰਡਲ ਦਾ ਪੁਨਰਗਠਨ, ਦੂਸਰੇ ਕਾਰਜਕਾਲ ਦੇ ਮੰਤਰੀ ਮੰਡਲ ਦੇ ਵਿੱਚ ਕੀਤਾ ਗਿਆ ਵੱਡਾ ਫੇਰਬਦਲ। ਪ੍ਰਧਾਨ ਮੰਤਰੀ ਬਣਦੇ ਹੀ ਐਂਥਨੀ ਨੇ ਵਿਦਿਆਰਥੀਆਂ ਦੇ ਲਈ ਕੀਤਾ ਵੱਡਾ ਐਲਾਨ, ਵਿਦਿਆਰਥੀ ਕਰਜ਼ੇ ਨੂੰ 20% ਘਟਾਉਣ ਵਾਲਾ ਬਿੱਲ ਕਰਨਗੇ ਪੇਸ਼। ਸੁਸਾਨ ਲੇ ਨੇ ਰਚਿਆ ਇਤਿਹਾਸ, ਪਹਿਲੀ ਔਰਤ ਬਣੀ ਲਿਬਰਲ ਪਾਰਟੀ ਦੀ ਅਗਵਾਈ ਕਰਨ ਵਾਲੀ ਅਤੇ ਵਿਰੋਧੀ ਧਿਰ ਦੀ ਲੀਡਰ। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। australia ਦੀ ਵਾਂਗਡੋਰ ਮੁੜ ਤੋਂ ਸੰਭਾਲਣ ਤੋਂ ਬਾਅਦ ਪ੍ਰਧਾਨ ਮੰਤਰੀ ਐਂਥਨੀ ਨੇ ਆਪਣੀ ਟੀਮ ਦਾ ਗਠਨ ਕਰ ਲਿਆ। ਨਵੇਂ ਮੰਤਰੀ ਮੰਡਲ ਦੇ ਵਿੱਚ ਕਈਆਂ ਨੂੰ ਆਪਣੇ ਅਹੁਦੇ ਗਵਾਉਣੇ ਪਏ ਨੇ ਅਤੇ ਕਈਆਂ ਨੂੰ ਤਰੱਕੀ ਵੀ ਦਿੱਤੀ ਗਈ ਹੈ। ਕੀ ਹੈ ਪੂਰੇ ਮੰਤਰੀ ਮੰਡਲ ਦਾ ਢਾਂਚਾ, ਆਓ ਮਾਰਦੇ ਹਾਂ ਇੱਕ ਨਜ਼ਰ। australia ਦੇ ਪ੍ਰਧਾਨ ਮੰਤਰੀ ਐਂਥਨੀ ਐਲਬਨੀਜ਼ ਨੇ ਆਪਣੇ ਦੂਸਰੇ ਕਾਰਜਕਾਲ ਦੇ ਮੰਤਰੀ ਮੰਡਲ ਨੂੰ ਪੁਨਰ ਗਠਿਤ ਕੀਤਾ ਹੈ, ਜਿਸ ਦੇ ਵਿੱਚ ਕਈ ਪੁਰਾਣੇ ਮੰਤਰੀਆਂ ਨੂੰ ਆਪਣੇ ਮੰਤਰਾਲਿਆਂ ਤੋਂ ਹੱਥ ਧੋਣੇ ਪਏ, ਕਈਆਂ ਦੇ ਅਹੁਦਿਆਂ ਦੇ ਵਿੱਚ ਫੇਰ ਬਦਲ ਕੀਤਾ ਗਿਆ ਅਤੇ ਕਈ ਪੁਰਾਣੇ ਮੰਤਰੀਆਂ ਨੂੰ ਹੋਰ ਤਰੱਕੀ ਦੇ ਕੇ ਨਵੇਂ ਮੰਤਰਾਲੇ ਸੌਂਪੇ ਗਏ। australia ਦੇ ਨਵੀਂ ਮੰਤਰੀ ਮੰਡਲ ਦੇ ਵਿੱਚ ਸਾਬਕਾ ਸੰਚਾਰ ਮੰਤਰੀ ਮਿਸ਼ੇਲ ਰੋਲੈਂਡ ਨੂੰ ਅਟਾਰਨੀ ਜਨਰਲ ਦੇ ਵਜੋਂ ਨਾਮਜ਼ਦ ਕੀਤਾ ਗਿਆ, ਜਦਕਿ ਮਾਰਕ ਡ੍ਰੇਫਸ ਅਤੇ ਮੁਸਲਿਮ ਸੰਸਦ ਮੈਂਬਰ ਐਡ ਹੋਸਿਕ ਨੂੰ ਫਰੰਟ ਬੈਂਚ ਤੋਂ ਬਾਹਰ ਕਰ ਦਿੱਤਾ ਗਿਆ। ਵੈਸਟਰਨ australia ਦੀ ਮੁਸਲਿਮ ਸੰਸਦ ਮੈਂਬਰ ਐਨੀ ਐਲੀ ਨੂੰ ਛੋਟੇ ਕਾਰੋਬਾਰ, ਬਹੁ ਸੱਭਿਆਚਾਰਕ ਮਾਮਲਿਆਂ ਅਤੇ ਅੰਤਰਰਾਸ਼ਟਰੀ ਵਿਕਾਸ ਮੰਤਰਾਲੇ ਦੇ ਵਜੋਂ ਤਰੱਕੀ ਦਿੱਤੀ ਗਈ। ਫਰੰਟ ਬੈਂਚਰ ਤਾਨਿਆ ਪਲਾਈ ਬਰਸੇਕ ਨੂੰ ਵਾਤਾਵਰਣ ਮੰਤਰਾਲੇ ਦੀ ਥਾਂ ਸਮਾਜਿਕ ਸੇਵਾਵਾਂ ਮੰਤਰਾਲਾ ਸੌਂਪਿਆ ਗਿਆ ਹੈ। ਮਰੇ ਵਾਟ ਵਾਤਾਵਰਣ ਮੰਤਰੀ ਬਣੇ ਨੇ। ਅਮਾਂਡਾ ਰਿਸ਼ਵਰਥ ਸਮਾਜਿਕ ਸੇਵਾਵਾਂ ਤੋਂ ਆਪਣੇ portfolio alignment and workplace relations ਵਿੱਚ ਚਲੇ ਗਏ ਨੇ। ਅਨਿਕਾ ਵੈਲਨਸ ਸੰਚਾਰ ਮੰਤਰੀ ਹੋਣਗੇ। ਸਿਹਤ ਮੰਤਰੀ ਮਾਰਕ ਬਟਲਰ ਆਪਣੀ ਅਸਲ ਭੂਮਿਕਾ ਸਿਹਤ ਮੰਤਰੀ ਨੂੰ ਬਰਕਰਾਰ ਰੱਖਣਗੇ, ਪਰ ਰਾਸ਼ਟਰੀ ਅਪੰਗਤਾ ਬੀਮਾ ਯੋਜਨਾ ਲਈ ਵਾਧੂ ਜ਼ਿੰਮੇਵਾਰੀ ਸੰਭਾਲਣਗੇ, ਜਦਕਿ ਜੈਨੀ ਮੈਕਐਲਸਟਰ NDIS ਮੰਤਰਾਲਾ ਸੰਭਾਲਣਗੇ। ਸੈਨੇਟਰ ਟਿਮ ਆਇਰਸ ਵਿਗਿਆਨ, ਉਦਯੋਗ ਅਤੇ ਨਵੀਨਤਾ ਮੰਤਰੀ ਬਣੇ ਰਹਿਣਗੇ। ਹੁਸਿਕ ਅਤੇ ਡ੍ਰੇਫਸ ਨੂੰ ਡਿਮੋਟ ਕੀਤਾ ਗਿਆ ਅਤੇ ਡੈਨੀਅਲ ਮੁਲੇਨੋ ਸਹਾਇਕ ਖਜ਼ਾਨਚੀ ਅਤੇ ਸੈਮ ਰੇ ਨੂੰ ਏਜਡ ਕੇਅਰ ਐਂਡ ਸੀਨੀਅਰਸ ਮੰਤਰੀ ਬਣਾਇਆ ਗਿਆ। Senator Jess Walsh early childhood education and youth ਮੰਤਰਾਲਾ ਸੰਭਾਲਣਗੇ। ਸੀਨੀਅਰ ਮੰਤਰੀ ਜਿਨ੍ਹਾਂ ਦੇ ਵਿੱਚ ਡਿਪਟੀ ਪ੍ਰਧਾਨ ਮੰਤਰੀ ਅਤੇ ਰੱਖਿਆ ਮੰਤਰੀ ਰਿਚਰਡ ਮਾਰਲਸ, ਵਿਦੇਸ਼ ਮੰਤਰੀ ਪੈਨੀ ਵੋਂਗ, ਖਜ਼ਾਨਾ ਮੰਤਰੀ ਜਿਮ ਚੈਲਮਰਸ, ਵਿੱਤ ਮੰਤਰੀ ਅਤੇ ਵੂਮਨ ਮੰਤਰੀ ਕੈਟੀ ਗੈਲਾਗਰ, ਟ੍ਰੇਡ ਅਤੇ ਟੂਰਿਜ਼ਮ ਮੰਤਰੀ ਡੌਨ ਫੈਰਲ, ਇਮੀਗ੍ਰੇਸ਼ਨ ਅਤੇ ਗ੍ਰਹਿ ਮੰਤਰਾਲਿਆਂ ਦੇ ਮੰਤਰੀ ਟੋਨੀ ਬਰਕ, ਹੈਲਥ ਅਤੇ ਏਜਿੰਗ ਮੰਤਰੀ ਮਾਰਕ ਬਟਲਰ, ਕਲਾਈਮੇਟ ਚੇਂਜ ਅਤੇ ਐਨਰਜੀ ਮੰਤਰੀ ਕ੍ਰਿਸ ਬੋਵਨ, ਟਰਾਂਸਪੋਰਟ ਮੰਤਰੀ ਕੈਥਰੀਨ ਕਿੰਗ, ਸਿੱਖਿਆ ਮੰਤਰੀ ਜੇਸਨ ਕਲੇਅਰ ਅਤੇ Minister for Skills and Training Andrew Giles ਪਹਿਲਾਂ ਵਾਂਗ ਹੀ ਸੇਵਾਵਾਂ ਜਾਰੀ ਰੱਖਣਗੇ। Julie Collins Agriculture, Clare O'Neil Housing, Madeleine King Resources, Malarndirri Indigenous Australian, Pat Conroy Defence Industry, Tim Ayres Industry and Innovation, Matt Cox Veteran Affairs, Kristina McBain Regional Development ਅਤੇ ਡੈਨੀਅਲ ਮੋਲੀਨੋ ਅਸਿਸਟੈਂਟ ਟ੍ਰੇਜ਼ਰਰ ਦੇ ਵਜੋਂ ਸੇਵਾਵਾਂ ਨਿਭਾਉਣਗੇ। ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼ ਨੇ ਬੈਕ ਬੈਂਚਰਾਂ ਨੂੰ ਕਈ ਵਿਸ਼ੇਸ਼ ਅਹੁਦੇ ਵੀ ਦਿੱਤੇ ਹਨ। ਦੂਜੇ ਕਾਰਜਕਾਲ ਦੇ ਸੰਸਦ ਮੈਂਬਰ ਡੈਨ ਰੇਪਾਚੋਲੀ ਪੁਰਸ਼ਾਂ ਦੀ ਸਿਹਤ ਲਈ ਨਵੇਂ ਵਿਸ਼ੇਸ਼ ਦੂਤ ਹੋਣਗੇ। ਨਾਰਦਰਨ ਟੈਰੀਟਰੀ ਦੇ ਸੰਸਦ ਮੈਂਬਰ ਮੈਰੀਅਨ ਸਕਰੀਮਗੋਰ ਦੂਰ ਦੁਰਾਡੇ ਭਾਈਚਾਰਿਆਂ ਨਾਲ ਕੰਮ ਕਰਨ ਦਾ ਕੰਮ ਉਹਨਾਂ ਨੂੰ ਸੌਂਪਿਆ ਗਿਆ ਅਤੇ ਵਿਕਟੋਰੀਅਨ ਸੰਸਦ ਮੈਂਬਰ ਜੋਸ਼ ਬਰਨਸ ਸਮਾਜਿਕ ਰਿਹਾਇਸ਼ ਅਤੇ ਬੇਘਰਿਆਂ ਦੇ ਲਈ ਵਿਸ਼ੇਸ਼ ਦੂਤ ਹੋਣਗੇ। ਆਪਣਾ ਅਹੁਦਾ ਮੁੜ ਤੋਂ ਸੰਭਾਲਣ ਤੋਂ ਬਾਅਦ ਪ੍ਰਧਾਨ ਮੰਤਰੀ ਐਂਥਨੀ ਨੇ ਵਿਦਿਆਰਥੀਆਂ ਦੇ ਲਈ ਵੱਡਾ ਐਲਾਨ ਕੀਤਾ, ਜਿਸ ਦੇ ਵਿੱਚ ਵਿਦਿਆਰਥੀ ਕਰਜ਼ੇ ਨੂੰ 20% ਘਟਾਉਣ ਦਾ ਪ੍ਰਸਤਾਵ ਰੱਖੇ ਜਾਣ ਦੀ ਗੱਲ ਕੀਤੀ ਗਈ ਹੈ, ਜੋ ਕਿ ਵਿਦਿਆਰਥੀਆਂ ਦੇ ਲਈ ਇੱਕ ਵੱਡੀ ਰਾਹਤ ਸਾਬਿਤ ਹੋਵੇਗੀ। ਆਸਟ੍ਰੇਲੀਆਈ ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼ ਨੇ ਹਾਲ ਹੀ ਦੇ ਵਿੱਚ ਚੋਣਾਂ ਵਿੱਚ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ। ਆਪਣੇ ਸੰਬੋਧਨ ਦੇ ਵਿੱਚ ਉਹਨਾਂ ਨੇ ਵਿਦਿਆਰਥੀਆਂ ਦੇ ਲਈ ਵੱਡਾ ਐਲਾਨ ਕੀਤਾ। ਅਲਬਨੀਜ਼ ਨੇ ਕਿਹਾ ਕਿ ਵਿਦਿਆਰਥੀ ਕਰਜ਼ੇ ਨੂੰ 20% ਘਟਾਉਣ ਵਾਲਾ ਬਿੱਲ ਜੁਲਾਈ ਦੇ ਅਖੀਰ ਵਿੱਚ ਸੰਸਦ ਮੁੜ ਸ਼ੁਰੂ ਹੋਣ ਤੇ ਪੇਸ਼ ਕੀਤਾ ਜਾਣ ਵਾਲਾ ਪਹਿਲਾ ਕਾਨੂੰਨ ਹੋਵੇਗਾ। ਸ਼ੁੱਕਰਵਾਰ ਨੂੰ ਅਲਬਨੀਜ਼ ਨੇ ਆਪਣੇ ਸਰਕਾਰੀ ਸਹਿਯੋਗੀਆਂ ਨੂੰ ਕਿਹਾ ਕਿ ਵਿਦਿਆਰਥੀ ਕਰਜ਼ੇ ਨੂੰ ਘਟਾਉਣ ਉਹਨਾਂ ਦੇ ਪ੍ਰਸ਼ਾਸਨ ਲਈ ਪਹਿਲੀ ਵਿਧਾਨਕ ਤਰਜੀਹ ਹੋਵੇਗੀ, ਜਿਸ ਵਿੱਚ ਬੇਬੀ ਬੂਮਰ ਪੀੜ੍ਹੀ ਨੌਜਵਾਨ ਵੋਟਰਾਂ ਨਾਲੋਂ ਵੱਧ ਹੈ।
Australia, thank you. Today, ministers were sworn in by Her Excellency the Governor-General to keep serving the Australian people. You voted to build a better future. 20% off student debt, lower taxes, stronger Medicare and 5% deposit for first home buyers, as well as better and fairer funding for our schools. And we'll deliver it the Australian way, inspired by our values and our people. Your trust means so much and we will never take it for granted. And I'm more determined than ever to keep building an Australian future where no one is held back and no one is left behind.
ਇੱਥੇ ਦੱਸ ਦਈਏ ਕਿ ਬੇਬੀ ਬੂਮਰਸ ਨੂੰ ਅਕਸਰ ਦੂਜੇ ਵਿਸ਼ਵ ਯੁੱਧ ਅਤੇ 1964 ਦੇ ਵਿਚਕਾਰ ਪੈਦਾ ਹੋਏ ਲੋਕਾਂ ਵਜੋਂ ਪਰਿਭਾਸ਼ਿਤ ਕੀਤਾ ਜਾਂਦਾ ਹੈ। ਉਹਨਾਂ ਦੀਆਂ ਜ਼ਰੂਰਤਾਂ ਲੰਬੇ ਸਮੇਂ ਤੋਂ ਆਸਟ੍ਰੇਲੀਆਈ ਚੋਣ ਮੁਹਿੰਮਾਂ ਤੇ ਹਾਵੀ ਰਹੀਆਂ ਨੇ। ਅਲਬਨੀਜ਼ ਨੇ 3 ਮਈ ਨੂੰ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ। ਜਿੱਤ ਪ੍ਰਾਪਤ ਕਰਨ ਤੋਂ ਬਾਅਦ ਉਹਨਾਂ ਨੇ ਪਹਿਲੀ ਵਾਰ ਸੰਸਦ ਭਵਨ ਵਿੱਚ ਸੈਂਟਰ ਖੱਬੇ ਲੇਬਰ ਪਾਰਟੀ ਦੇ ਕਾਨੂੰਨ ਸਾਜ਼ਾਂ ਨੂੰ ਸੰਬੋਧਨ ਕੀਤਾ। ਅਲਬਨੀਜ਼ ਮੁਤਾਬਕ ਆਸਟ੍ਰੇਲੀਆਈ ਨੌਜਵਾਨ ਦੀ ਗਿਣਤੀ ਵਧ ਰਹੀ ਹੈ, ਨਾਲ ਹੀ ਰੀਅਲ ਅਸਟੇਟ ਦੀਆਂ ਵਧਦੀਆਂ ਕੀਮਤਾਂ ਅਤੇ ਨਵੇਂ ਹਾਊਸਿੰਗ ਨਿਰਮਾਣ ਦੀ ਘਾਟ ਕਾਰਨ ਲੋਕਾਂ ਨੂੰ ਘਰ ਖਰੀਦਣ ਲਈ ਸੰਘਰਸ਼ ਕਰਨਾ ਪੈ ਰਿਹਾ ਹੈ। ਖਾਸ ਕਰਕੇ ਵਿਦਿਆਰਥੀ ਕਰਜ਼ਿਆਂ ਦੇ ਬੋਝ ਹੇਠ ਦੱਬੇ ਲੋਕਾਂ ਨੂੰ ਇਸ ਦੇ ਨਾਲ ਮਦਦ ਮਿਲੇਗੀ। ਅਲਬਨੀਜ਼ ਨੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਇਹ ਇੱਕ ਮਹੱਤਵਪੂਰਨ ਐਲਾਨ ਹੈ। ਪੀਟਰ ਡਟਨ ਦੇ ਹਾਰਨ ਤੋਂ ਬਾਅਦ ਇਸ ਗੱਲ ਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸਨ ਕਿ ਆਖਿਰ ਲੇਬਰ ਪਾਰਟੀ ਦੀ ਕਮਾਨ ਕੌਣ ਸੰਭਾਲੇਗਾ, ਪਰ ਹੁਣ ਇਹ ਇੰਤਜ਼ਾਰ ਖਤਮ ਹੋ ਚੁੱਕਿਆ ਹੈ, ਕਿਉਂਕਿ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੈ ਕਿ ਇਹ ਕਮਾਨ ਇੱਕ ਔਰਤ, ਜਿਸ ਦਾ ਨਾਮ ਸੁਸਾਨ ਲੇ ਹੈ, ਉਸ ਦੇ ਹੱਥ ਦਿੱਤੀ ਗਈ ਹੈ। ਸੁਸਾਨ ਲੇ ਨਵੀਂ ਲਿਬਰਲ ਪਾਰਟੀ ਦੀ ਨਵੀਂ ਨੇਤਾ ਬਣੀ ਹੈ, ਜੋ ਕਿ ਰੂੜੀਵਾਦੀ ਵਿਰੋਧੀ ਐਂਗਸ ਟੇਲਰ ਨੂੰ ਹਰਾ ਕੇ ਪਾਰਟੀ ਦੇ 80 ਸਾਲਾਂ ਦੇ ਇਤਿਹਾਸ ਵਿੱਚ ਫੈਡਰਲ ਦੀ ਅਗਵਾਈ ਕਰਨ ਵਾਲੀ ਪਹਿਲੀ ਔਰਤ ਬਣ ਗਈ ਹੈ। 63 ਸਾਲਾ ਸਾਬਕਾ ਡਿਪਟੀ ਲੀਡਰ ਸੁਸਾਨ ਲੇ, ਜਿਸ ਨੂੰ ਮੱਧਮ ਧੜੇ ਦਾ ਸਮਰਥਨ ਪ੍ਰਾਪਤ ਸੀ, ਨੂੰ ਖਜ਼ਾਨਾ ਬੁਲਾਰੇ ਐਂਗਸ ਟੇਲਰ ਦੀਆਂ 25 ਦੇ ਮੁਕਾਬਲੇ 29 ਪਾਰਟੀ ਰੂਮ ਵੋਟਾਂ ਮਿਲੀਆਂ ਨੇ। ਟੈਡ ਓਬਰਾਇਨ, ਜੋ ਕਿ ਹਾਲ ਹੀ ਦੇ ਵਿੱਚ ਪਾਰਟੀ ਦੇ ਊਰਜਾ ਬੁਲਾਰੇ ਅਤੇ ਗੱਠਜੋੜ ਦੇ ਪਰਮਾਣੂ ਯੋਜਨਾ ਦੇ ਮੁੱਖ ਆਰਕੀਟੈਕਟ ਸਨ, ਆਪਣੇ ਵਿਰੋਧੀ ਫਿਲ ਥਾਮਸ ਨੂੰ VOTING ਵਿੱਚ 38-16 ਨਾਲ ਹਰਾ ਕੇ ਡਿਪਟੀ ਲੀਡਰ ਦੀ ਭੂਮਿਕਾ ਨਿਭਾਉਣਗੇ। ਪਾਰਟੀ ਵੋਟਾਂ ਤੋਂ ਥੋੜੀ ਦੇਰ ਬਾਅਦ ਇੱਕ ਬਿਆਨ ਵਿੱਚ ਐਂਗਸ ਟੇਲਰ ਨੇ ਸੁਸ਼ਾਨ ਲੇ ਨੂੰ ਵਧਾਈ ਦਿੱਤੀ ਅਤੇ ਕਿਹਾ ਕਿ ਉਹਨਾਂ ਦੇ ਮੁਕਾਬਲੇਬਾਜ਼ ਦੀ ਸਫਲਤਾ ਪਾਰਟੀ ਲਈ ਇੱਕ ਮੀਲ ਪੱਥਰ ਹੈ, ਜਿਸ ਨੂੰ ਇਕੱਠੇ ਹੋਣ ਦੀ ਲੋੜ ਹੈ। ਲਿਬਰਲ ਪਾਰਟੀ ਨੂੰ ਇੱਕ ਇਤਿਹਾਸਕ ਹਾਰ ਦਾ ਸਾਹਮਣਾ ਕਰਨਾ ਪਿਆ ਤੇ ਅਸੀਂ ਇਸ ਚੋਣ ਦੇ ਵਿੱਚ ਬਹੁਤ ਸਾਰੇ ਚੰਗੇ ਲੋਕਾਂ ਨੂੰ ਗਵਾ ਦਿੱਤਾ ਹੈ। ਨਤੀਜਾ ਦਰਸਾਉਂਦਾ ਹੈ ਕਿ ਸਾਨੂੰ ਆਸਟ੍ਰੇਲੀਅਨ ਲੋਕਾਂ ਨੂੰ ਇਹ ਸਮਝਾਉਣ ਦੇ ਲਈ ਹੋਰ ਜ਼ਿਆਦਾ ਯਤਨ ਕਰਨੇ ਚਾਹੀਦੇ ਹਨ ਕਿ ਗੱਠਜੋੜ ਇੱਛਾਵਾਂ, ਆਰਥਿਕ ਮੌਕੇ ਅਤੇ ਆਸਟ੍ਰੇਲੀਅਨ ਸੁਪਨੇ ਦਾ ਸਮਰਥਨ ਕਰਨ ਲਈ ਸਭ ਤੋਂ ਵਧੀਆ ਪਾਰਟੀ ਹੈ। ਸੈਨੇਟਰ ਜੈਸਿੰਡਾ ਨੈਪੀਜ਼ਨਪਾ ਪ੍ਰਾਈਸ ਨੇ ਡਿਪਟੀ ਲੀਡਰਸ਼ਿਪ ਬੈਲਟ ਵਿੱਚ ਮੁਕਾਬਲਾ ਨਹੀਂ ਲਿਆ, ਜਿਵੇਂ ਪਹਿਲਾਂ ਇਹ ਸੰਭਾਵਨਾ ਬਣੀ ਹੋਈ ਸੀ, ਕਿਉਂਕਿ ਪਹਿਲਾਂ ਹੀ ਇਹ ਸਪਸ਼ਟ ਹੋ ਗਿਆ ਸੀ ਕਿ ਐਂਗਸ ਟੇਲਰ ਜਿੱਤੇ ਨਹੀਂ ਹਨ। ਲੇਬਰ ਪਾਰਟੀ ਨੂੰ ਫੈਡਰਲ ਚੋਣਾਂ ਦੇ ਵਿੱਚ ਭਾਰੀ ਜਿੱਤ ਤੋਂ ਬਾਅਦ ਸੁਸਾਨ ਲੇ ਨੂੰ ਹੁਣ ਪਾਰਟੀ ਨੂੰ ਇਕਜੁੱਟ ਕਰਨ ਦੇ ਵਿਸ਼ਾਲ ਕੰਮ ਦਾ ਸਾਹਮਣਾ ਕਰਨਾ ਪਵੇਗਾ। ਹਾਲ ਹੀ ਦੀਆਂ ਚੋਣਾਂ ਦੇ ਵਿੱਚ ਸਾਬਕਾ ਲਿਬਰਲ ਨੇਤਾ ਪੀਟਰ ਡਟਨ ਨੂੰ ਆਪਣੀ ਸੀਟ ਤੋਂ ਹੱਥ ਧੋਣੇ ਪਏ ਸਨ। ਸੁਸਾਨ ਲੇ ਅਤੇ ਐਂਗਸ ਟੇਲਰ ਦੋਵੇਂ ਹੀ ਪੀਟਰ ਡਟਨ ਦੀ ਟੀਮ ਦੇ ਸੀਨੀਅਰ ਮੈਂਬਰ ਸਨ ਅਤੇ ਲਿਬਰਲ ਮੁਹਿੰਮ ਦੀ ਅਸਫਲਤਾ ਦੇ ਨਾਲ ਨੇੜਿਓਂ ਜੁੜੇ ਹੋਏ ਨੇ। ਗੱਠਜੋੜ ਕੋਲ ਇਸ ਵੇਲੇ ਪ੍ਰਤੀਨਿਧੀ ਸਭਾ ਦੇ ਵਿੱਚ ਸਰਕਾਰ ਦੀਆਂ 93 ਸੀਟਾਂ ਦੇ ਮੁਕਾਬਲੇ ਸਿਰਫ 42 ਸੀਟਾਂ ਨੇ। ਤਿੰਨ ਚੋਣ ਦਹਾਕਿਆਂ ਦੇ ਵਿੱਚ ਵੋਟਾਂ ਦੀ ਗਿਣਤੀ ਹਾਲੇ ਵੀ ਬਹੁਤ ਫਸਵੀਂ ਚੱਲੀ। ਸੁਸਾਨ ਲੇ ਨੇ ਆਪਣੇ ਆਪ ਨੂੰ ਵਧੇਰੇ ਮੱਧਵਾਦੀ ਬਦਲ ਦੇ ਵਜੋਂ ਪੇਸ਼ ਕੀਤਾ ਅਤੇ ਹੋਈ ਲੀਡਰਸ਼ਿਪ ਦੀ ਵੋਟ ਤੋਂ ਪਹਿਲਾਂ ਐਲਾਨ ਕੀਤਾ ਕਿ ਪਾਰਟੀ ਨੂੰ ਇੱਕ ਆਧੁਨਿਕ ਲਿਬਰਲ ਪਾਰਟੀ ਵਜੋਂ ਦਰਸਾਉਣ ਦੀ ਲੋੜ ਹੈ ਤੇ ਉਸ ਨੂੰ ਨੇਤਾ ਵਜੋਂ ਨਿਯੁਕਤ ਕਰਨ ਨਾਲ ਆਸਟ੍ਰੇਲੀਆ ਦੀਆਂ ਔਰਤਾਂ ਨੂੰ ਮਜ਼ਬੂਤ ਸੁਨੇਹਾ ਜਾਵੇਗਾ। ਅਸੀਂ ਆਸਟ੍ਰੇਲੀਆ ਦੀਆਂ ਔਰਤਾਂ ਨੂੰ ਨਿਰਾਸ਼ ਕੀਤਾ। ਸਾਨੂੰ ਇਹ ਸਮਝਣਾ ਪਵੇਗਾ ਕਿ ਲੋਕਾਂ ਨੇ ਸਾਡਾ ਸਮਰਥਨ ਕਿਉਂ ਨਹੀਂ ਕੀਤਾ, ਕਿਉਂਕਿ ਉਹ ਸਾਡੀਆਂ ਨੀਤੀਗਤ ਪੇਸ਼ਕਸ਼ਾਂ ਤੋਂ ਪ੍ਰੇਰਿਤ ਨਹੀਂ ਹੋਏ ਅਤੇ ਉਹਨਾਂ ਨੂੰ ਇਹ ਵਿਸ਼ਵਾਸ ਨਹੀਂ ਸੀ ਕਿ ਅਸੀਂ ਦੇਸ਼ ਨੂੰ ਅੱਗੇ ਵਧਾਉਣ ਦੇ ਲਈ ਸਭ ਤੋਂ ਵਧੀਆ ਬਦਲ ਹਾਂ। ਸਾਬਕਾ ਸਪੀਕਰ ਐਂਡਰਿਊ ਵਾਲੈਂਸ ਨੇ ਆਪਣੀ ਵੋਟ ਪਾਉਣ ਤੋਂ ਬਾਅਦ ਇਹ ਵਿਚਾਰ ਨੂੰ ਰੱਦ ਕਰ ਦਿੱਤਾ ਕਿ ਸੁਸਾਨ ਲੇ ਦੀ ਨਿਯੁਕਤੀ ਸਿਰਫ ਔਰਤਾਂ ਨੂੰ ਸੁਨੇਹਾ ਭੇਜਣ ਬਾਰੇ ਸੀ। ਉਹਨਾਂ ਕਿਹਾ ਕਿ ਸੁਸਾਨ ਇਸ ਜਗ੍ਹਾ ਤੇ 24 ਸਾਲਾਂ ਦੀ ਤਜਰਬੇਕਾਰ ਔਰਤ ਹੈ ਤੇ ਮੈਨੂੰ ਲੱਗਦਾ ਹੈ ਕਿ ਇਸ ਤਜਰਬੇ ਤੋਂ ਵੱਧ ਕੁਝ ਵੀ ਜ਼ਰੂਰੀ ਨਹੀਂ ਹੈ। ਜੇ ਤੁਸੀਂ ਮੈਨੂੰ ਪੁੱਛ ਰਹੇ ਹੋ ਕਿ ਇਹ ਇੱਕੋ ਕਾਰਨ ਹੈ ਉਸ ਨੂੰ ਨੇਤਾ ਵਜੋਂ ਚੁਣਨ ਦਾ, ਤਾਂ ਬਿਲਕੁਲ ਨਹੀਂ। ਨਵੀਂ ਲਿਬਰਲ ਨੇਤਾ ਸੁਸਾਨ ਲੇ ਨੇ 2 ਦਹਾਕਿਆਂ ਤੋਂ ਵੱਧ ਸਮੇਂ ਤੋਂ ਫੈਰਰ ਮੰਤਰੀ ਮੰਡਲ ਦੇ ਦੌਰਾਨ ਖੇਤਰੀ ਨਿਊ ਸਾਊਥ ਵੇਲਜ਼ ਦੇ ਵੋਟਰਾਂ ਨੂੰ ਸੰਭਾਲਿਆ ਤੇ ਉਸਨੇ ਸਕਾਟ ਮੋਰਿਸਨ ਯੁੱਗ ਦੇ ਦੌਰਾਨ ਕੈਬਨਿਟ ਦੇ ਵਿੱਚ ਸੇਵਾਵਾਂ ਨਿਭਾਈਆਂ ਅਤੇ ਪਾਰਟੀ ਵਿੱਚ ਸੀਨੀਅਰ ਅਹੁਦਿਆਂ ਦੀ ਇੱਕ ਲੰਬੀ ਸੂਚੀ ਦੇ ਵਿੱਚ ਵੀ। ਇੱਕ ਅਨੁਭਵੀ ਸਿਆਸਤਦਾਨ ਦੇ ਵਜੋਂ ਉਹ ਡਿਪਟੀ ਲੀਡਰਸ਼ਿਪ ਤੱਕ ਪਹੁੰਚਣ ਤੋਂ ਪਹਿਲਾਂ ਵਾਤਾਵਰਣ ਮੰਤਰੀ, ਸਿਹਤ ਅਤੇ ਬਜ਼ੁਰਗ ਦੇਖਭਾਲ ਮੰਤਰੀ ਅਤੇ ਖੇਡ ਮੰਤਰੀ ਰਹਿ ਚੁੱਕੇ ਨੇ। 2017 ਦੇ ਵਿੱਚ ਯਾਤਰਾ ਖਰਚਿਆਂ ਦੇ ਘੁਟਾਲਿਆਂ ਦੇ ਦੌਰਾਨ ਅਤੇ ਟੈਕਸ ਦਾਤਾਵਾਂ ਦੁਆਰਾ ਫੰਡ ਪ੍ਰਾਪਤ ਯਾਤਰਾ ਦੌਰਾਨ ਇੱਕ ਲਗਜ਼ਰੀ ਗੋਲਡ ਕੋਸਟ ਅਪਾਰਟਮੈਂਟ ਖਰੀਦਣ ਲਈ ਆਲੋਚਨਾ ਦੇ ਘੇਰੇ ਵਿੱਚ ਆਉਣ ਤੋਂ ਬਾਅਦ ਉਸਨੇ ਫਰੰਟ ਬੈਂਚ ਤੋਂ ਅਸਤੀਫਾ ਦੇ ਦਿੱਤਾ ਸੀ, ਪਰ ਹੁਣ ਉਹ ਫਰੰਟ ਬੈਂਚ ਦੇ ਹੈੱਡ ਬਣ ਗਏ ਨੇ। ਨੈਸ਼ਨਲਸ ਪਾਰਟੀ ਦੇ ਲੀਡਰ ਆਪਣੇ ਹੀ ਸਹਿਯੋਗੀ ਦੇ ਵਿਰੋਧ ਦੇ ਕਾਰਨ ਚਿੰਤਾ ਦੇ ਵਿੱਚ ਸਨ, ਪਰ ਹੁਣ ਉਹਨਾਂ ਦੀ ਚਿੰਤਾ ਖਤਮ ਹੋ ਚੁੱਕੀ ਹੈ ਕਿਉਂਕਿ ਪਾਰਟੀ ਨੇ ਉਹਨਾਂ ਨੂੰ ਹੀ ਪਾਰਟੀ ਲੀਡਰ ਬਣੇ ਰਹਿਣ ਦੀ ਹਮਾਇਤ ਕਰ ਦਿੱਤੀ ਹੈ। ਡੇਵਿਡ ਲਿਟਲ ਪ੍ਰਾਊਡ ਆਪਣੇ ਸਹਿਯੋਗੀ ਵੱਲੋਂ ਦਿੱਤੀ ਗਈ ਚੁਣੌਤੀ ਨੂੰ ਬੇਅਸਰ ਕਰਦਿਆਂ ਨੈਸ਼ਨਲਸ ਪਾਰਟੀ ਦੇ ਪ੍ਰਧਾਨਗੀ ਦੇ ਅਹੁਦੇ ਉੱਪਰ ਬਰਕਰਾਰ ਰਹਿਣਗੇ। australia ਦੀਆਂ ਫੈਡਰਲ ਚੋਣਾਂ ਦੇ ਵਿੱਚ ਨੈਸ਼ਨਲਸ ਪਾਰਟੀ ਨੂੰ ਦੋਵਾਂ ਸਦਨਾਂ ਦੇ ਵਿੱਚ ਮਿਲੀਆਂ ਘੱਟ ਵੋਟਾਂ ਦੇ ਕਾਰਨ ਪਾਰਟੀ ਦੇ ਹੀ ਮੈਂਬਰ ਮੈਟ ਕੈਨਵਨ ਦੇ ਵੱਲੋਂ 2022 ਤੋਂ ਹੀ ਪਾਰਟੀ ਦੇ ਪ੍ਰਧਾਨ ਚੱਲੇ ਆ ਰਹੇ ਡੇਵਿਡ ਲਿਟਲ ਪ੍ਰਾਊਡ ਤੋਂ ਅਹੁਦਾ ਹਾਸਲ ਕਰਨ ਦੇ ਲਈ ਚੁਣੌਤੀ ਦਿੱਤੀ ਗਈ ਸੀ, ਜਿਸ ਦੇ ਵਿੱਚ ਮੈਟ ਕੈਨਵਨ ਅਸਫਲ ਰਹੇ। ਪਾਰਟੀ ਰੂਮ ਦੇ ਬੰਦ ਦਰਵਾਜ਼ੇ ਅੰਦਰ ਹੋਈ VOTING ਦੇ ਵਿੱਚ ਡੇਵਿਡ ਲਿਟਲ ਪ੍ਰਾਊਡ ਨੂੰ ਪਾਰਟੀ ਨੇਤਾ ਦੇ ਵਜੋਂ ਸੇਵਾਵਾਂ ਜਾਰੀ ਰੱਖਣ ਨੂੰ ਮਨਜ਼ੂਰੀ ਦਿੱਤੀ ਗਈ। ਇਸ VOTING ਦੇ ਵਿੱਚ ਕੇਵਿਨ ਹੋਗਨ ਨੂੰ ਡਿਪਟੀ ਲੀਡਰ ਦੇ ਵਜੋਂ ਚੁਣਿਆ ਗਿਆ ਤੇ ਬ੍ਰਿਜੇਟ ਮੈਕੇਂਜੀ ਨੂੰ ਸੈਨੇਟ ਲੀਡਰ ਦੇ ਵਜੋਂ ਸੇਵਾਵਾਂ ਜਾਰੀ ਰੱਖਣ ਲਈ ਕਿਹਾ ਗਿਆ। ਪਿਛਲੀ ਸੰਸਦ ਵਿੱਚ ਹੋਗਨ ਵਿਰੋਧੀ ਧਿਰ ਦੇ ਵਪਾਰਕ ਬੁਲਾਰੇ ਸਨ ਅਤੇ ਸੈਨੇਟਰ ਮੈਕੇਂਜੀ ਬੁਨਿਆਦੀ ਢਾਂਚੇ ਦੇ ਬੁਲਾਰੇ ਸਨ। ਮੈਲਬੌਰਨ ਦੇ ਇੱਕ ਹਸਪਤਾਲ ਤੇ ਉਸ ਵੇਲੇ ਵੱਡੇ ਸਵਾਲ ਖੜੇ ਹੋਏ ਜਦੋਂ ਉਹਨਾਂ ਨੇ ਬਿਨਾਂ ਪੁੱਛੇ ਮੈਲਬੌਰਨ ਦੀ ਇੱਕ ਔਰਤ ਦੀ ਫੈਲੋਪਿਨ ਟਿਊਬ ਹਟਾ ਦਿੱਤੀ, ਜਿਸ ਕਰਕੇ ਹੁਣ ਉਹ ਮਾਂ ਨਹੀਂ ਬਣ ਸਕਦੀ। ਇਸ ਦੇ ਵਿਰੋਧ ਦੇ ਵਜੋਂ ਹੁਣ ਉਸ ਔਰਤ ਨੇ ਹਸਪਤਾਲ ਦੇ ਖਿਲਾਫ ਕਾਨੂੰਨੀ ਲੜਾਈ ਸ਼ੁਰੂ ਕਰ ਦਿੱਤੀ ਹੈ। ਇੱਕ ਮੈਲਬੌਰਨ ਵਸਨੀਕ ਮਾਂ ਨੇ ਆਪਣੇ ਫੈਲੋਪਿਨ ਟਿਊਬ ਹਟਾਏ ਜਾਣ ਤੋਂ ਬਾਅਦ ਮੈਲਬੌਰਨ ਦੇ ਇੱਕ ਹਸਪਤਾਲ ਦੇ ਖਿਲਾਫ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫੈਲੋਪੀਅਨ ਟਿਊਬਾਂ ਹਟਾਏ ਜਾਣ ਤੋਂ ਬਾਅਦ ਉਹ ਕੁਦਰਤੀ ਢੰਗ ਦੇ ਨਾਲ ਹੁਣ ਮਾਂ ਨਹੀਂ ਬਣ ਸਕਦੀ, ਕਿਉਂਕਿ ਹਸਪਤਾਲ ਨੇ ਬਿਨਾਂ ਇਜਾਜ਼ਤ ਉਸ ਦੀਆਂ ਫੈਲੋਪੀਅਨ ਟਿਊਬ ਰਿਮੂਵ ਕਰ ਦਿੱਤੀ ਸੀ। ਲਿਜ਼ ਡਾਰਵਿਸ਼, ਜੋ ਆਪਣੇ ਪਤੀ ਮੁਹੰਮਦ ਨਾਲ ਚੌਥੇ ਬੱਚੇ ਦੀ ਉਮੀਦ ਕਰ ਰਹੀ ਸੀ, 2022 ਦੀ ਸ਼ੁਰੂਆਤ ਵਿੱਚ 10 ਹਫ਼ਤੇ ਦੀ ਗਰਭਵਤੀ ਸੀ, ਪਰ ਬਾਅਦ ਵਿੱਚ ਉਸ ਦਾ ਮਿਸਕੈਰੇਜ ਹੋ ਗਿਆ ਅਤੇ ਉਸ ਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ D&C procedures ਦੇ ਲਈ ਭਰਤੀ ਕਰਵਾਇਆ ਗਿਆ। 5 ਹਫ਼ਤੇ ਬਾਅਦ ਉਹ ਅਚਾਨਕ ਬੇਹੋਸ਼ ਹੋ ਗਈ ਅਤੇ ਉਸ ਨੂੰ ਸਨਸ਼ਾਈਨ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਦੱਸਿਆ ਕਿ ਉਸ ਨੂੰ ਐਕਟੋਪਿਕ ਪ੍ਰੈਗਨੈਂਸੀ ਹੋਈ ਸੀ, ਜੋ ਕਿ ਫੈਲੋਪੀਅਨ ਟਿਊਬ ਦੇ ਵਿੱਚ ਹੀ ਫਟ ਚੁੱਕੀ ਸੀ। ਲਿਜ਼ ਦਾ ਕਹਿਣਾ ਹੈ ਕਿ ਉਸ ਨੂੰ ਇਸ ਗੱਲ ਦੀ ਜਾਣਕਾਰੀ ਨਹੀਂ ਦਿੱਤੀ ਗਈ ਕਿ ਉਹ ਗਰਭ ਅਵਸਥਾ ਐਕਟੋਪਿਕ ਸੀ, ਨਾ ਹੀ ਇਸ ਗੱਲ ਦੀ ਪੂਰੀ ਜਾਣਕਾਰੀ ਦਿੱਤੀ ਗਈ ਸੀ ਕਿ ਉਸ ਦੀ ਜ਼ਿੰਦਗੀ ਬਚਾਉਣ ਲਈ ਦੋਵਾਂ ਫੈਲੋਪੀਅਨ ਟਿਊਬਾਂ ਹਟਾਉਣੀਆਂ ਪਈਆਂ। ਹਸਪਤਾਲ ਨੂੰ ਲਿਜ਼ ਨੇ ਇਹ ਜ਼ਰੂਰ ਕਿਹਾ ਸੀ ਕਿ ਮੇਰੀ ਜ਼ਿੰਦਗੀ ਬਚ ਸਕਦੀ ਹੈ ਤਾਂ ਜੋ ਵੀ ਕਰਨਾ ਪਵੇ ਕਰੋ। ਉਸ ਅਤੇ ਉਸਦੇ ਪਤੀ ਮੁਹੰਮਦ ਦਾ ਕਹਿਣਾ ਹੈ ਕਿ ਇਹ ਘਟਨਾ ਉਹਨਾਂ ਤੋਂ ਹੋਰ ਬੱਚਿਆਂ ਦੀ ਖੁਸ਼ੀ ਖੋਹ ਕੇ ਲੈ ਗਈ। ਹੁਣ ਉਹ ਕੁਦਰਤੀ ਤੌਰ ਤੇ ਗਰਭਵਤੀ ਨਹੀਂ ਹੋ ਸਕਦੀ ਅਤੇ ਉਸ ਨੂੰ ਸਿਰਫ IVF ਦੀ ਮਦਦ ਦੇ ਨਾਲ ਬੱਚਾ ਹੋ ਸਕਦਾ ਹੈ। ਉਹਨਾਂ ਨੇ ਹੁਣ ਕਾਨੂੰਨੀ ਰਾਹ ਅਖਤਿਆਰ ਕਰ ਲਿਆ, ਜਿਸ ਵਿੱਚ ਹਸਪਤਾਲ ਉੱਤੇ ਲਾਪਰਵਾਹੀ ਅਤੇ ਬਿਨਾਂ ਸਹਿਮਤੀ ਦੇ ਸਰਜਰੀ ਕਰਨ ਦੇ ਦੋਸ਼ ਲਗਾਏ ਗਏ ਨੇ। ਇਸ ਦੇ ਨਾਲ ਹੀ ਜਾਣ ਤੋਂ ਪਹਿਲਾਂ ਇੱਕ ਵਾਰ ਮੁੜ ਤੋਂ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਉੱਪਰ। ਜਿੱਤ ਤੋਂ ਬਾਅਦ ਪ੍ਰਧਾਨ ਮੰਤਰੀ ਦੇ ਵੱਲੋਂ ਮੰਤਰੀ ਮੰਡਲ ਦਾ ਪੁਨਰਗਠਨ, ਦੂਸਰੇ ਕਾਰਜਕਾਲ ਦੇ ਮੰਤਰੀ ਮੰਡਲ ਦੇ ਵਿੱਚ ਕੀਤਾ ਗਿਆ ਵੱਡਾ ਫੇਰਬਦਲ। ਪ੍ਰਧਾਨ ਮੰਤਰੀ ਬਣਦੇ ਹੀ ਐਂਥਨੀ ਨੇ ਵਿਦਿਆਰਥੀਆਂ ਦੇ ਲਈ ਕੀਤਾ ਵੱਡਾ ਐਲਾਨ, ਵਿਦਿਆਰਥੀ ਕਰਜ਼ੇ ਨੂੰ 20% ਘਟਾਉਣ ਵਾਲਾ ਬਿੱਲ ਕਰਨਗੇ ਪੇਸ਼। ਸੁਸਾਨ ਲੇ ਨੇ ਰਚਿਆ ਇਤਿਹਾਸ, ਪਹਿਲੀ ਔਰਤ ਬਣੀ ਲਿਬਰਲ ਪਾਰਟੀ ਦੀ ਅਗਵਾਈ ਕਰਨ ਵਾਲੀ ਅਤੇ ਵਿਰੋਧੀ ਧਿਰ ਦੀ ਲੀਡਰ। ਅੱਜ ਦੇ Australia Bulletin ਦੇ ਵਿੱਚ ਇੰਨਾ ਹੀ। ਕੱਲ ਮੁੜ ਤੋਂ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।